ਮਾਨਯੋਗ SSP Batala Shri Suhail Qasim Mir IPS, Gurpratap Sahota SP investigation Batala ਦੇ ਰਹਿਨੁਮਾਈ ਹੇਠ, ਉਹਨਾਂ ਦਿਸ਼ਾ ਨਿਰਦੇਸ਼ ਤੇ SHO cyber ਤੇ ਉਹਨਾਂ ਦੀ ਟੀਮ ਵੱਲੋਂ, ਜਿਵੇਂ ਕਿ ਪਹਿਲਾਂ Mobile Back to Your Hand program ਦੀ ਤਰਜ਼ ਤੇ ਇੱਕ ਹੋਰ programme Money Back to Your Account, money back to the account of victim ਦੇ ਤਹਿਤ ਇੱਕ ਪ੍ਰੋਗਰਾਮ ਨਵਾਂ ਲਿਆਂਦਾ ਗਿਆ, ਜਿਸ ਦੇ ਤਹਿਤ ਸਾਈਬਰ ਕ੍ਰਾਈਮ ਕੋ ਉਹ ਵਿਕਟਮਸ ਜਿਨ੍ਹਾਂ ਦੀਆਂ ਕੰਪਲੇਂਟਸ, ਜਿਵੇਂ ਕਿ ਕੋਈ OTP ਦੇ ਕੇ, ਸ਼ੇਅਰ ਕਰਕੇ ਕੋਈ ਮਨੀ ਉਹਨਾਂ ਦੀ ਫਰਾਡ ਹੋ ਜਾਂਦਾ ਹੈ, ਜਾਂ ਕੋਈ ਉਹਨਾਂ ਦੀ ਕੋਈ ਆਨਲਾਈਨ ਠੱਗੀ ਹੋ ਜਾਂਦੀ ਹੈ, ਜਾਂ ਜਿਵੇਂ ਕੋਈ ਲਾਲਚ ਵਸ਼ ਹੋ ਕੇ ਜਾਣੇ ਅਣਜਾਣੇ ਉਹ ਆਪਣੀ ਮਨੀ ਟ੍ਰਾਂਸਫਰ ਕਰ ਦਿੰਦੇ ਨੇ, ਜਾਂ ਕਿਸੇ ATM 'ਚ ਉਹਨਾਂ ਦੀ ਕਈ ਵਾਰੀ ਪੈਸੇ ਸਟਕ ਹੋ ਜਾਂਦੇ ਨੇ, ਉਸ ਦੀ ਕੰਪਲੇਂਟਸ ਜੋ ਸਾਈਬਰ ਸੈੱਲ, ਸਾਈਬਰ ਥਾਣਾ ਨੂੰ ਮੌਸੂਲ ਹੁੰਦੀਆਂ ਨੇ, ਉਸ ਦੇ ਤਹਿਤ ਥਾਣਾ ਸਾਈਬਰ ਦੀ ਪੁਲਿਸ ਆਪਣੀ ਬੜੀ ਮਿਹਨਤ ਨਾਲ ਉਹਨਾਂ ਦੇ ਜਿਹੜੇ ਪੈਸੇ ਹੈ, ਉਹਨਾਂ ਦੀ ਕੰਪਲੇਂਟਸ ਤੇ ਇਮੀਡੀਏਟ ਐਕਟ ਕਰਦਿਆਂ ਹੋਇਆਂ ਪੈਸੇ ਵਾਪਸ ਕਰਾਉਂਦੀ ਹੈ, ਜਾਂ ਕੁਝ ਦੇ ਪੈਸੇ ਜਿਹੜੇ out of district, out of state stuck ਹੋਏ ਹੁੰਦੇ ਹਨ, ਥਰੂ ਕੋਰਟ ਉਹਨਾਂ ਨੂੰ ਪੈਸੇ ਵਾਪਸ ਕਰਾਏ ਜਾਂਦੇ ਹਨ। ਇਸੇ ਤਰ੍ਹਾਂ ਤੇ ਪਿਛਲੇ ਦਿਨਾਂ ਵਿੱਚ ਪੁਲਿਸ ਸਟੇਸ਼ਨ ਸਾਈਬਰ ਦੀ ਟੀਮ ਵੱਲੋਂ ਕਰੀਬ ਕਰੀਬ 25 ਐਸੇ ਵਿਅਕਤੀ ਵਿਕਟਮ ਜਿਨ੍ਹਾਂ ਦੇ ਪੈਸੇ ਵਾਪਸ ਕਰਾਏ ਨੇ, ਇਹ ਰਕਮ ਕਰੀਬ ਕਰੀਬ 14 ਲੱਖ ਰੁਪਈਆ, ਤੇ ਉਹ ਪੈਸੇ ਜਿਹੜੇ ਕਿਤੇ ਦੂਜੇ out of district, out of states ਪੈਸੇ ਸਟਕ ਹੋ ਗਏ ਸੀ, ਉਹਨਾਂ ਦੇ ਥਰੂ ਕੋਰਟਸ ਪੈਸੇ ਵਾਪਸ ਕਰਾਏ ਅਬਾਊਟ 4,86,000 ਰੁਪਈਆ। ਇਸੇ ਤਰ੍ਹਾਂ ਦੋਨੋਂ ਅਮਾਊਂਟ ਜਿਹੜੀਆਂ ਨੇ, ਇਹ 19,20,501 ਰੁਪਏ ਦੀ ਰਕਮ ਹੈ, ਜਿਹੜੀ ਕਿ ਪੁਲਿਸ ਸਟੇਸ਼ਨ ਸਾਈਬਰ ਬਟਾਲਾ ਵੱਲੋਂ ਉਹਨਾਂ ਵਿਕਟਮਸ ਨੂੰ ਉਹਨਾਂ ਦੇ ਅਕਾਊਂਟ ਵਿੱਚ ਵਾਪਸ ਕਰਾਈ ਗਈ ਹੈ। ਮੈਂ ਇਸ ਕਾਰਵਾਈ ਉੱਤੇ, ਇਸ ਕੰਮ ਤੇ ਥਾਣਾ ਸਾਈਬਰ ਦੀ ਟੀਮ ਨੂੰ ਮੁਬਾਰਕ ਦਿੰਦਾ ਹਾਂ ਤੇ ਇਸੇ ਤਹਿਤ ਆਪ ਦੇ ਮਾਧਿਅਮ ਰਾਹੀਂ ਸਾਰੇ ਹੀ ਜੋ ਪਬਲਿਕ ਹੈ, ਆਮ ਸਮਾਜ ਹੈ, ਉਸ ਨੂੰ ਇੱਕ ਜਾਗਰੂਕ ਹੋਣ ਦੀ ਅਪੀਲ ਕਰਦਾ ਹਾਂ ਕਿ ਉਹ ਕਿਸੇ ਨੂੰ ਵੀ ਜਾਣੇ ਅਣਜਾਣੇ ਆਪਣੇ OTP ਕਿਸੇ ਨਾਲ ਸ਼ੇਅਰ ਨਾ ਕਰਨ। ਆਪਣੇ ਕਿਸੇ ਵੀ ਜਾਣੇ ਅਣਜਾਣੇ ਜੇ ਅਗਰ ਆਪ ਉਹਨਾਂ ਨੂੰ ਕੋਈ ਪੁਲਿਸ, ਆਰਮੀ, CBI ਆਦਿ ਦਾ ਡਰਾਵਾ ਦੇ ਕੇ ਪੈਸੇ ਦੀ ਮੰਗ ਕਰਦਾ ਹੈ, ਤੇ ਬਿਲਕੁਲ ਨਾ ਉਹਨਾਂ ਨੂੰ ਪੈਸੇ ਟ੍ਰਾਂਸਫਰ ਕਰਨ, ਨਾ ਉਹਨਾਂ ਨੂੰ ਪੈਸੇ ਦੇਣ। ਜੇ ਕੋਈ ਅਗਰ ਤੇ ਇਹੋ ਜਿਹੀ ਵੀ ਗੱਲ ਕੋਈ ਉਹਨਾਂ ਸਾਹਮਣੇ ਆਉਂਦੀ ਹੈ, ਤਾਂ ਉਹ ਇਮੀਡੀਏਟਲੀ ਹੈਲਪਲਾਈਨ 1930 ਤੇ ਕੰਪਲੇਂਟ ਕਰ ਸਕਦੇ ਹਨ ਜਾਂ ਸਿੱਧੇ ਤੌਰ ਤੇ ਥਾਣਾ ਸਾਈਬਰ ਦੇ ਕੋਲ ਆ ਕੇ ਆਪਣੀ ਕੰਪਲੇਂਟ ਕਰਕੇ ਆਪਣੀ ਇਸ ਮੁਸ਼ਕਲ ਤੋਂ ਨਜਾਤ ਪ੍ਰਾਪਤ ਕਰ ਸਕਦੇ ਹਨ। ਇਸੇ ਤਰ੍ਹਾਂ ਹੀ ਜਿਵੇਂ ਕੋਈ ਕੋਰੀਅਰ ਦੇ ਨਾਮ ਤੇ ਪੈਸੇ ਠੱਗੀ ਕਰਦਾ ਹੈ ਜਾਂ ਕੋਈ ਲਿੰਕ ਡਾਊਨਲੋਡ ਕਰਕੇ ਉਹਨਾਂ ਤੋਂ ਪੈਸੇ ਟ੍ਰਾਂਸਫਰ ਜਾਂ ਰਿਟਰਨ ਕਰਦਾ ਹੈ। ਇਸੇ ਤੇ ਕਈ ਠੱਗੀਆਂ ਆਮ ਸਮਾਜ ਵਿੱਚ ਜਿਹੜੀਆਂ ਪ੍ਰਚਲਿਤ ਹਨ। ਇੱਕ ਕਾਮਨ ਜਿਹੀ ਗੱਲ ਹੋ ਗਈ ਹੈ, ਆਮ ਦੇਖੋ ਸੁਣਨ 'ਚ ਆਉਂਦਾ ਕਿ ਸਾਈਬਰ ਥਰੂ ਠੱਗੀ ਹੋ ਗਈ। ਇਹ ਇਸੇ ਇੱਕ ਪਹਿਲ ਕਦਮੀ ਨੂੰ ਦਿੰਦਿਆਂ ਹੋਇਆਂ ਥਾਣਾ ਸਾਈਬਰ ਵੱਲੋਂ ਇਹ ਕੰਮ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ ਕਿ ਜਿਹੜੀ ਬੜੀ ਉਹਨਾਂ ਦਸਾਂ ਨਹੁੰਆਂ ਦੀ ਕਮਾਈ ਜਿਹੜੀ ਉਹਨਾਂ ਅਕਾਊਂਟ 'ਚ ਹੈ, ਉਹ ਠੱਗ ਜਾਂ ਉਹ ਜਿਹੜੇ ਮਾੜੇ ਅਨਸਰ ਉਹ ਟ੍ਰਾਂਜ਼ਿਟ ਕਰਕੇ ਵਾਪਸ ਉਹਨਾਂ ਆਪਣੇ ਅਕਾਊਂਟ 'ਤੇ ਲੈ ਲੈਂਦੇ ਹਨ। ਉਹਨਾਂ ਨੂੰ ਵਾਪਸ ਕਰਵਾ ਕੇ ਬੈਕ ਉਹਨਾਂ ਦੇ ਅਕਾਊਂਟ ਵਿੱਚ ਦੇਣ ਦਾ ਉਪਰਾਲਾ ਹੈ। ਤੇ ਇਸੇ ਤਰ੍ਹਾਂ ਹੀ ਮੈਂ ਆਪਣੀ ਇੱਕ ਫਿਰ ਅਪੀਲ ਹੈ ਕਿ ਆਪ ਸਭੀ ਨੂੰ ਜਿਹੜੇ ਕਿ ਕੋਈ ਇਹੋ ਜਿਹੀ ਟ੍ਰਾਂਜੈਕਸ਼ਨ ਨਾ ਕਰਨ ਤੇ 1930 ਤੇ ਕੰਪਲੇਂਟ ਕਰਨ ਜਾਂ ਥਾਣਾ ਸਾਈਬਰ ਨੂੰ ਆਪਣੀ ਕੰਪਲੇਂਟ ਦੇਣ ਤੇ ਇਹੋ ਜਿਹੀ ਠੱਗੀ ਦੇ ਸ਼ਿਕਾਰ ਹੋਣ ਤੋਂ ਬਚਣ।
ਸਰ, ਇਹ ਕਿੱਥੋਂ ਆਪਰੇਟ ਕਰਦੇ ਆ? ਪੰਜਾਬ ਦੇ ਪਾਸੇ ਕਿ ਪੰਜਾਬ ਦੇ ਬਾਹਰ ਦੇ ਲੋਕ ਨੇ?
ਦੇਖੋ, ਜਿਹੜੇ ਇਹਦੇ ਉਹ ਇਹ ਸਾਡਾ ਇੱਕ ਮੈਟਰ ਆਫ ਇਨਵੈਸਟੀਗੇਸ਼ਨ ਹੁੰਦਾ ਵਾ। ਜਦੋਂ ਸਾਡੇ ਕੰਪਲੇਂਟ ਆਉਂਦੀ ਆ, ਮੋਸਟਲੀ ਜਿਹੜੇ ਠੱਗ ਨੇ, ਇਹ ਮੋਸਟਲੀ ਆਊਟ ਆਫ ਪੰਜਾਬ ਹੀ ਹੁੰਦੇ ਨੇ। ਉਹਨਾਂ ਨੂੰ ਫਿਰ ਆਪਣੇ ਟੈਕਨੀਕਲ ਤਰੀਕੇ ਨਾਲ ਅਸੀਂ ਡੌਜ ਕਰਕੇ ਉਹਨਾਂ ਨੂੰ ਵਾਪਸ ਲਿਆ ਕੇ ਪੈਸੇ ਵਾਪਸ ਕਰਾਇਆ ਜਾਂਦਾ।
ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਰੋਹਿਤ ਸੈਲੀ ਹੈ ਜੀ।
ਰੋਹਿਤ ਜੀ, ਕੀ ਹੋਇਆ ਸੀ ਤੁਹਾਡੇ ਨਾਲ, ਕਿਸ ਤਰ੍ਹਾਂ ਹੋਇਆ?
ਕੁਛ ਨਹੀਂ, ਕਿਸੇ ਬੰਦੇ ਨੇ ਮੇਰੇ ਕੋਲ ਕੋਈ ਗੱਡੀ ਦੀ ਬੁਕਿੰਗ ਵਾਸਤੇ ਪੇਮੈਂਟ ਮੰਗਵਾਈ ਤੇ ਮੈਂ ਉਹਨੂੰ ਪੇਮੈਂਟ ਫਾਰਵਰਡ ਕਰਤੀ, ਮਤਲਬ ਭੇਜਤੀ ਬਾਏ ਅਕਾਊਂਟ। ਤੇ ਜਦੋਂ ਮੈਂ ਉਹਨੂੰ ਗੱਡੀ ਬਾਰੇ ਪੁੱਛਿਆ ਵੀ ਉਹਦਾ ਕਿੱਦਾਂ ਕੀ ਪ੍ਰੋਸੈਸ ਆ, ਤੇ ਬਾਅਦ 'ਚ ਉਹਨੇ ਕਿਹਾ ਵੀ ਕੋਈ ਜਵਾਬ ਨਾ ਦੇ, ਫਿਰ ਉਹਨੇ ਆਪਣਾ ਨੰਬਰ ਬੰਦ ਕਰ ਦਿੱਤਾ। ਫਿਰ ਮੈਂ ਸਡਨਲੀ ਜਿਹੜਾ ਵਾ 1930 ਤੇ ਕਾਲ ਕਰਤੀ ਤੇ ਪੁਲਿਸ ਨੇ ਜਿਹੜਾ ਵਾ ਉਸ ਚੀਜ਼ ਨੂੰ ਟਰੇਸ ਕਰਕੇ, ਉਸ ਬੰਦੇ ਨੂੰ ਫੋਲੋ ਕਰਕੇ ਤੇ ਜਿਹੜਾ ਮੇਰਾ 30,000 ਗਿਆ ਸੀ, ਉਹ 'ਚੋਂ 20,000 ਰੁਪਏ ਮੈਨੂੰ ਰਿਫੰਡ ਕਰਾਤਾ ਤੇ ਬੈਲੈਂਸ ਦਾ ਜਿਹੜਾ ਵਾ ਉਹਨਾਂ ਨੇ ਕਿਹਾ ਵੀ ਕਮਿਟਮੈਂਟ ਕਰਵਾਤੀ ਬੰਦੇ ਦੇ ਨਾਲ ਵੀ ਹਾਂ, ਤੁਹਾਡੇ ਪੈਸੇ ਬਾਕੀ ਵੀ ਬੈਲੈਂਸ ਆ ਜਾਣਗੇ।
ਤੁਹਾਨੂੰ ਆਸ ਹੈਗੀ ਸੀ ਕਿ ਤੁਹਾਡੇ ਪੈਸੇ ਮਿਲ ਜਾਣਗੇ, ਜਿਸ ਤਰ੍ਹਾਂ ਪੁਲਿਸ ਨੇ ਤੁਹਾਡੀ ਹੈਲਪ ਕੀਤੀ?
ਵੇਖੋ ਜੀ, ਇਹ ਤੇ ਇੱਕ ਸਮਝ ਲਓ ਵੀ ਚਮਤਕਾਰ ਆ ਜੀ, ਖੂਹ 'ਚ ਡਿੱਗੇ ਪੈਸੇ ਵਾਪਸ ਆਏ ਆ। ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ ਵਾ, ਠੀਕ ਆ ਜੀ। ਮੈਂ ਪੁਲਿਸ ਦਾ ਬਹੁਤ ਧੰਨਵਾਦੀ ਹਾਂ ਇਸ ਕੰਮ ਲਈ, ਠੀਕ ਆ। ਤੇ ਔਰ ਜਿਹੜੇ ਲੋਕ ਅਣਜਾਣੇ 'ਚ ਪੈਸੇ ਸੈਂਡ ਕਰ ਦਿੰਦੇ ਜਾਂ OTP ਭੇਜ ਦਿੰਦੇ ਆ, ਉਹਨਾਂ ਨੂੰ ਇੱਕ ਗੁਜ਼ਾਰਿਸ਼ ਆ ਵੀ ਉਹ ਬੜੇ ਧਿਆਨ ਨਾਲ ਆਪਣੇ ਮੋਬਾਈਲ ਨੂੰ ਯੂਜ਼ ਕਰਨ ਤੇ ਬਿਨਾਂ ਮਤਲਬ ਤੋਂ, ਬਿਨਾਂ ਕਿਸੇ ਕਾਰਨ ਤੋਂ ਇਸ ਚੀਜ਼ ਨੂੰ ਜਿਹੜਾ ਵਾ OTP ਨੂੰ ਜਾਂ ਪੈਸਿਆਂ ਨੂੰ ਨਾ ਭੇਜਣ। ਇਹ ਅਵੇਅਰਨੈਸ ਚਾਹੀਦੀ ਇਸ ਚੀਜ਼ ਬਾਰੇ।
ਆਪਣਾ ਨਾਮ ਦੱਸ ਦਿਓ, ਪਿੰਡ ਦਾ।
ਮੈਂ ਆਰਮੀ ਐਕਸ ਹਵਾਲਦਾਰ ਨਿਰਮਲ ਸਿੰਘ।
ਕੀ ਹੋਇਆ ਸੀ?
ਮੇਰੇ ਨਾਲ ਫਰਾਡ ਹੋਇਆ, ਜਿਹੜੇ ਕਿ ਕਤਰ ਤੋਂ ਬੋਲ ਰਹੇ ਹਨ, ਅਸੀਂ ਕਤਰ ਤੋਂ ਬੋਲ ਰਹੇ ਹਾਂ।
ਹਾਂਜੀ।
ਦੋ ਆਦਮੀ, ਇੱਕ ਦੋਸਤ ਤੇ ਇੱਕ ਵਕੀਲ ਸਾਹਿਬ।
ਤੇ ਇਹਨਾਂ ਨੇ ਫੋਨ ਕੀਤਾ ਮੈਨੂੰ ਵੀ ਇਹ ਗੋਰੇ ਦੇ ਨਾਲ ਇਹਨੇ ਮਤਲਬ ਲੜਾਈ ਕਰ ਲਈ ਤੇ ਗੋਰੇ ਦਾ ਬਚਣ ਦਾ ਕੋਈ ਪਤਾ ਨਹੀਂ ਤੇ ਇਹਨੂੰ ਜੇਲ੍ਹ ਹੋ ਜਾਣੀ ਆ, 15 ਸਾਲ ਤੁਹਾਡੇ ਹੱਥ ਨਹੀਂ ਆਉਣਾ ਤੇ ਤੁਸੀਂ 2 ਲੱਖ ਰੁਪਈਆ ਅਕਾਊਂਟ 'ਚ ਪਾਓ। ਤੇ ਮੈਂ ਚੈੱਕ ਕੱਟ ਕੇ ਦਿੱਤਾ, ਚੈੱਕ ਬੈਂਕ ਨੂੰ ਦੇ ਦਿੱਤਾ ਤੇ ਉਹਨੇ ਵੀ ਬਾਹਰ ਪੈਸੇ ਜਾਣੇ, ਮੈਨੂੰ ਨਹੀਂ ਪਤਾ ਵੀ ਕਿਸ ਤਰ੍ਹਾਂ ਇਹਦਾ ਹਿਸਾਬ ਕਿਤਾਬ ਹੈ ਇਹਨਾਂ ਦਾ। ਤੇ ਮੈਂ ਚੈੱਕ ਕੱਟ ਕੇ ਦੇ ਦਿੱਤਾ ਤੇ ਉਹਨਾਂ ਨੇ ਆਪਣਾ ਅਕਾਊਂਟ ਨੰਬਰ ਵੀ ਭੇਜਿਆ। ਤੇ ਫਿਰ ਮੈਂ ਜਾ ਕੇ ਬੈਂਕ ਵਾਲਿਆਂ ਨੇ ਆਖਿਆ ਵੀ ਪੁਲਿਸ ਰਿਪੋਰਟ ਕਰ ਦਿਓ ਕਾਦੀਆਂ ਥਾਣੇ ਦੇ ਵਿੱਚ। ਮੈਂ ਉੱਥੇ ਰਿਪੋਰਟ ਕੀਤੀ, ਕਹਿੰਦੇ ਵੀ ਸਾਈਬਰ ਸੈੱਲ ਬਟਾਲਾ ਆਪਾਂ ਨੂੰ ਅਲਾਟ ਆ, ਉੱਥੇ ਜਾ ਕੇ ਰਿਪੋਰਟ ਕਰੋ। ਮੈਂ 14 13 ਤਰੀਕ ਨੂੰ ਸਾਈਬਰ ਸੈੱਲ ਦੇ ਵਿੱਚ ਰਿਪੋਰਟ ਲਾਤੀ ਤੇ ਫਿਰ ਮੇਰਾ ਇਹਨਾਂ ਨੇ ਹੈਲਪ ਚ ਬੜੀਆ ਕੀਤੀ, ਡੀਲਿੰਗ ਕੀਤੀ, ਕਹਿੰਦੇ ਵੀ ਟਾਈਮ ਲੱਗੂਗਾ, ਪੈਸੇ ਤੁਹਾਡੇ ਵਾਪਸ ਜ਼ਰੂਰ ਆਉਣਗੇ।
ਕਿੱਦਾਂ ਦਾ ਲੱਗਦਾ ਫਿਰ ਅੱਜ?
ਹਾਂਜੀ।
ਕਿੱਦਾਂ ਦਾ ਲੱਗਾ ਫਿਰ ਜਦੋਂ ਪੈਸੇ ਆ ਗਏ?
ਪੈਸੇ ਚੰਗਾ ਲੱਗਾ ਸਰ, ਸਾਡੇ ਪੈਸੇ ਵਾਪਸ ਆ ਗਏ ਤੇ ਸਾਨੂੰ ਚੰਗਾ ਲੱਗਾ। ਹਾਂਜੀ।
ਜਦੋਂ ਗਏ ਸੀ ਉਦੋਂ ਉਮੀਦ ਹੈਗੀ ਸੀ ਕਿ ਇਹ ਵਾਪਸ ਆ
ਨਹੀਂ ਸਰ, ਮੈਨੂੰ ਪੂਰੀ ਉਮੀਦ ਸੀ ਵੀ ਮੈਂ ਉਹ ਖਾਤਾ ਜਿਹੜਾ ਸੀਲ ਕਰਵਾਤਾ ਸੀ ਉਸੇ ਵੇਲੇ ਤੇ ਮੈਂ ਆਣ ਕੇ ਇਹਨਾਂ ਨੂੰ ਦੱਸ ਵੀ ਦਿੱਤਾ, ਇਕਬਾਲ ਸਾਹਿਬ ਨੂੰ ਵੀ ਦੱਸਤਾ ਮੈਂ ਆਪਣੀ ਹਿਸਟਰੀ ਪੂਰੀ, ਤੇ ਇੱਕ ਮੈਡਮ ਜੀ ਸੀ ਉੱਥੇ ਸਾਈਬਰ ਬ੍ਰਾਂਚ ਦੇ ਵਿੱਚ, ਤੇ ਆਂਦੇ ਵੀ ਤੁਹਾਡੇ ਪੈਸੇ ਜ਼ਰੂਰ ਬਾਪੂ ਜੀ ਆਉਣਗੇ, ਤੁਸੀਂ ਥੋੜਾ ਮਤਲਬ ਦਮ ਰੱਖੋ। ਮੈਂ ਦਮ ਰੱਖਿਆ, ਮੈਂ ਆਰਮੀ ਦਾ ਅਕਸ ਵਾਂ, ਮੈਂ ਦਮ ਰੱਖਦਾ ਬਿਲਕੁਲ ਇਹਨਾਂ ਗੱਲਾਂ ਤੇ। ਹਾਂਜੀ, ਵੀ ਇਹ ਬੰਦੇ ਜਿਹੜੇ ਆ ਫਰੌਡੀ, ਇਹਨਾਂ ਨੂੰ ਫੜਨਾ ਚਾਹੀਦਾ, ਇਹਨਾਂ ਤੇ ਐਕਸ਼ਨ ਕਰਨਾ ਚਾਹੀਦਾ। ਹਾਂਜੀ।
ਸਮਾਂ ਕਿੰਨਾ ਲੱਗਾ?
ਸਮਾਂ 3 ਸਾਲ ਹੀ ਸਮਝੋ ਆ, 9 12/9/25 ਚ ਵਾਪਸ ਆ ਗਏ ਮੇਰੇ ਪੈਸੇ ਖਾਤੇ 'ਚ।
ਪ੍ਰੋਸੈਸ ਵਿੱਚ ਸਮਾਂ ਕਿੰਨਾ ਲੱਗਾ?